ਮਹਾਰਾਜ ਗਰੀਬ ਨਵਾਜ਼ ਕਿਲੇ ਵਾਲੇ ਸੱਚੇ ਪਾਤਸ਼ਾਹ ਆਪ ਖੁਦ ਖੁਦਾ ਨੇ। ਮਹਾਰਾਜ ਕੋ ਕਵਾਲ ਗਰੀਬ ਨਵਾਜ਼ ਦੀਆਂ ਦੇ ਕੋਲ ਆਏ ਨੇ। ਮਹਾਰਾਜ ਨੇ ਕਵਾਲੀਆਂ ਸੁਣੀਆਂ, ਬੜਾ ਆਨੰਦ ਮਾਣਿਆ। ਸੁਣ ਕੇ ਕਵਾਲੀਆਂ ਗਰੀਬ ਨਵਾਜ਼ ਜੀ ਨੇ ਇੰਨਾ ਆਨੰਦ ਮਾਣਿਆ ਵੀ ਘੁੱਟ ਕੇ ਗਲ ਦੇ ਨਾਲ ਲਾ ਲਿਆ। ਮੈਨੂੰ ਨਾਂ ਵਿਸਰ ਗਿਆ ਜਿਹੜੇ ਕਵਾਲ ਸਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜਦੋਂ ਚੱਲ ਗਏ ਨੇ ਤੇ ਭਗਵਾਨ ਸੰਤ ਭਗਵਾਨ ਜੀ ਵੈਦ ਜੀ ਹੁਰੀ ਕਹਿੰਦੇ ਨੇ, ਜਿਹੜੇ ਕਵਾਲ ਆਏ ਸਨ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਮੁਸਲਮਾਨ ਹੋ ਕੇ ਤੇ ਮਹਾਰਾਜ ਦਾ ਇੰਨਾ ਪ੍ਰੇਮ, ਮਹਾਰਾਜ ਦੇ ਨਾਲ ਇੰਨੀ ਪ੍ਰੀਤ, ਇਹ ਕਿਵੇਂ ਤੁਹਾਡੀ ਸਾਂਝ ਪੈ ਗਈ ਮਹਾਰਾਜ ਦੇ ਨਾਲ? ਹੁਣ ਕਹਿੰਦੇ ਨੇ ਤੁਹਾਨੂੰ ਕੀ ਦੱਸੀਏ, ਅਸੀਂ ਕਹਿੰਦੇ ਇੱਕ ਮੁਰਸ਼ਿਦ ਧਾਰਿਆ ਸੀ ਲਾਹੌਰ ਦੇ ਵਿੱਚ, ਮੁਰਸ਼ਿਦ ਦੇ ਕੋਲ ਜਾਂਦੇ ਸਾਂ ਆਪਣੇ ਕੋਲ। ਇੱਕ ਵਾਰ ਉਹਦਾ ਦਰਸ਼ਨ ਕਰਨ ਵਾਸਤੇ ਗਏ ਆਪਣੇ ਪੀਰ ਫਕੀਰ ਦਾ ਮੁਰਸ਼ਿਦ ਦਾ, ਤੇ ਉਹਨੇ ਦੂਰੋਂ ਹੀ ਮੈਨੂੰ ਕਹਿ ਦਿੱਤਾ ਆਵਾਜ਼ ਲਾ ਕੇ, ਕਹਿੰਦੇ ਉਹ ਭਾਈ ਇੱਥੇ ਕੀ ਕਰਨ ਆਉਣਾ ਆ? ਕਹਿੰਦੇ ਮਹਾਰਾਜ ਤੁਹਾਡੇ ਦਰਸ਼ਨ ਕਰਨ ਵਾਸਤੇ। ਉਹ ਕਹਿੰਦੇ ਤੇਰੇ ਕੋਲ ਖੁਦ ਖੁਦਾ ਵਸਦਾ ਏ, ਤੇਰੇ ਕੋਲ ਖੁਦ ਖੁਦਾ ਵਸਦਾ, ਉਹਨਾਂ ਦਾ ਦਰਸ਼ਨ ਕਰਿਆ ਕਰ। ਕਹਿੰਦੇ ਮੈਂ ਕਿਹਾ ਮਹਾਰਾਜ ਕੌਣ ਖੁਦਾ ਵਸਦਾ ਮੇਰੇ ਕੋਲ? ਕਹਿੰਦੇ ਨੇ
ਉਹ ਤੇਰੇ ਕੋਲ ਉਹੀ ਜਿਨ੍ਹਾਂ ਨੂੰ ਕਿਲੇ ਵਾਲੇ ਕਰਕੇ ਦੁਨੀਆ ਜਾਣਦੀ ਹੈ, ਸੰਤ ਕਿਲੇ ਵਾਲੇ, ਕਿਲੇ ਵਾਲੇ ਕਰਕੇ ਦੁਨੀਆ ਜਾਣਦੀ ਆ, ਉਹਨਾਂ ਦਾ ਦਰਸ਼ਨ ਕਰ, ਉਹਨਾਂ ਦੇ ਚਰਨਾਂ 'ਚ ਰਿਹਾ ਕਰ। ਅਸੀਂ ਉਹਦੇ ਬਰਾਬਰ ਕੁਝ ਨਹੀਂ, ਇੱਥੇ ਨਾ ਆਇਆ ਕਰ, ਉਹਨਾਂ ਦੇ ਚਰਨਾਂ ਦਾ ਆਸਰਾ ਲੈ, ਉਹ ਧਰਤੀ ਤੇ ਖੁਦ ਖੁਦਾ ਆਇਆ ਈ। ਇਸ ਕਰਕੇ ਹਾਂਜੀ ਆ ਗਿਆ ਜੀ, ਸੰਤਾਂ ਨੇ ਦੱਸ ਦਿੱਤਾ। ਮੌਲਾ ਬਖਸ਼ ਜੀ ਮਹਾਰਾਜ ਕੋਲ ਕਵਾਲ ਆਉਂਦੇ ਸਨ। ਉਹ ਕਹਿੰਦੇ ਉਹ ਮੌਲਾ ਬਖਸ਼ ਇੱਥੇ ਕੀ ਲੈਣ ਆਇਆ? ਕਹਿੰਦੇ ਮਹਾਰਾਜ ਤੁਹਾਡੇ ਦਰਸ਼ਨ ਕਰਨ। ਕਹਿੰਦੇ ਉਹ ਦਰਸ਼ਨ ਕਰਨੇ ਜਿਹੜਾ ਤੇਰੇ ਕੋਲ ਬੈਠਾ ਨਾ ਉਹਦੇ ਦਰਸ਼ਨ ਕਰ। ਕਹਿੰਦੇ ਕੌਣ? ਕਹਿੰਦੇ ਸੰਤ ਕਿਲੇ ਵਾਲੇ ਜਿਹਨੇ ਜਿਹੜੇ ਉਹ ਖੁਦ ਖੁਦਾ ਨੇ, ਖੁਦ ਖੁਦਾ ਦਾ ਅਵਤਾਰ ਨੇ, ਤੇ ਉਹਨਾਂ ਦਾ ਦਰਸ਼ਨ ਕਰਿਆ ਕਰ। ਤੇਰੇ ਬਿਨਾਂ ਕੋਈ ਨਾ ਸਹਾਰਾ ਕਿਲੇ ਵਾਲਿਆ, ਡੁੱਬਦਿਆਂ ਨੂੰ ਦਈਂ ਤੂੰ ਕਿਨਾਰਾ ਕਿਲੇ ਵਾਲਿਆ।